ਉਤਰੀ ਭਾਰਤ ਅਤੇ ਖਾਸ ਤੌਰ ਤੇ ਪੰਜਾਬ ਵਿੱਚ ਚੱਲ ਰਹੀ ਠੰਡ ਜੀਰਵੀ ਠੰਡ ਬੱਚਿਆਂ ਤੇ ਬਜ਼ੁਰਗਾਂ ਲਈ ਖਤਰਨਾਕ ਹੈ ਪਟਿਆਲਾ ਜ਼ਿਲ੍ਹਾ ਐਪਿਡੀਮੋਲੋਜਿਸ ਡਾਕਟਰ ਸੁਮਿਤ ਸਿੰਘ ਨੇ ਅਗਾ ਕੀਤਾ ਕਿ ਬੱਚਿਆਂ ਤੇ ਬਜ਼ੁਰਗਾਂ ਦਾ ਇਸ ਠੰਡ ਵਿੱਚ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ ਉਹਨਾਂ ਨੇ ਕਿਹਾ ਕਿ ਹਸਪਤਾਲ ਵਿੱਚ ਠੰਡ ਨਾਲ ਜਿਹੜੇ ਮਰੀਜ਼ ਦੇ ਠਾਣਾ ਪੀੜਿਤ ਮਰੀਜ਼ ਦਾਖਲ ਹੋ ਰਹੇ ਨੇ ਅਤੇ ਕਈਆਂ ਨੂੰ ਨਮੂਨੀਆਂ ਦੀ ਵੀ ਸ਼ਿਕਾਇਤ ਵੇਖਣ ਨੂੰ ਮਿਲ ਰਹੀ ਹੈ ਆਮ ਦਾ ਜਿਹੜਾ ਮੌਸਮ ਹੈਗਾ ਉਹਦੇ ਨਾਲ ਹੀ ਉਸ ਤੋਂ ਬਾਅਦ ਜਿਹੜਾ ਵਧ ਜਵੇ ਪ੍ਰੋਬਲਮ ਤਾਂ ਨੈਮੋਨੀਆ ਜਿਹੜੀ ਖਾਂਸੀ ਤੇ ਲਗਾਤਾਰ ਬੁਖਾਰ ਜਿਹੜਾ ਰਹਿਣਾ ਇਸ ਤਰ੍ਹਾਂ ਦੇ ਕੇਸਿਸ ਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ ਓਪੜੀ ਦੇ ਵਿੱਚ ਤੇ ਖਾਸ ਤੌਰ ਤੇ ਬਜ਼ੁਰਗਾਂ ਤੇ ਬੱਚਿਆਂ ਦਾ ਜਿਹੜਾ ਕਿ ਖਾਸ ਧਿਆਨ ਰੱਖਣਾ ਚਾਹੀਦਾ ਉਹਨਾਂ ਦੇ ਵਿੱਚ ਹੀ ਸਾਨੂੰ ਕੇਸਿਸ ਦੇਖਣ ਚ ਵਾਧਾ ਮਿਲ ਰਿਹਾ ਹੈ ਕਿ ਸਰ ਕੋਰੋਨਾ ਦੀ ਗੱਲ ਕਰੀਏ ਕੋਰੋਨਾ ਦੇ ਕਿੰਨੇ ਮਰੀ ਹੈ ਵਗੈਰਾ ਐਡ ਪ੍ਰੈਜ਼ੈਂਟ ਕਰਿਓ ਕੋਈ ਐਕਟਿਵ ਕੇਸ ਕੋਰੋਨਾ ਦਾ ਨਹੀਂ ਹੈ ਪਿਛਲੇ ਮਹੀਨੇ ਜਿਹੜਾ ਦਸੰਬਰ ਦੇ ਵਿੱਚ ਸਾਡੇ ਕੋਲ ਦੋ ਕੇਸ ਰਿਪੋਰਟ ਹੋਏ ਸਨ ਸੋ ਉਹ ਠੀਕ ਹੋ ਗਏ ਹਨ ਹੁਣ ਇਸ ਟਾਈਮ ਕੋਈ ਕੇਸ ਨਹੀਂ ਹੈ ਜੇ ਤੁਸੀਂ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਜਾਂ ਬ੍ਰੀਸਰ ਬੱਚਿਆਂ ਲਈ ਇਸ ਸਮੇਂ ਹਾਲੀਵਿਡ ਠੰਡ ਦਾ ਜਿਹੜਾ ਪੂਰਾ ਜੋਰ ਜਾਰੀ ਹੈ ਤੁਸੀਂ ਦੇਖ ਰਹੇ ਹੋ ਧੁੱਪ ਨਹੀਂ ਨਿਕਲ ਰਹੀ ਕਾਫੀ ਦਿਨਾਂ ਤੋਂ ਪਿਛਲੇ ਲਿਖਿਆ ਹੈ ਕਿ 15-20 ਦਿਨ ਤੋਂ ਇਹ ਹਾਲਾਤ ਚੱਲ ਰਹੇ ਨੇ ਤੇ ਧੁੰਦ ਦਾ ਮਾਹੌਲ ਵੀ ਹੈਗਾ ਤੇ ਸਾਧ ਦਿਨ ਇਸ ਤਰ੍ਹਾਂ ਦਾ ਹੀ ਬਣਿਆ ਰਹਿੰਦਾ ਤੇ ਉਹ ਜਿਹੜਾ ਮੈਕਸਿਮਮ ਟੈਂਪਰੇਚਰ ਉਹ ਵੀ 17-18 ਤੋਂ ਉੱਪਰ ਨਹੀਂ ਜਾ ਰਿਹਾ ਜਿਹੜਾ ਸ਼ਾਮ ਦਾ ਰਾਤ ਦਾ ਮਿਨੀਮਮ ਟੈਂਪਰੇਚਰ 4 ਤੋਂ 5 ਡਿਗਰੀ ਦੇ ਕਪਟਿਆਲਾ ਦੇ ਦੇਖਿਆ ਜਾ ਰਿਹਾ ਹੈ ਸੋ ਆਨੇ ਵਾਲੇ ਦਿਨਾਂ ਚ ਕੁਝ ਸੁਧਾਰ ਹੋਏਗਾ ਲੇਕਿਨ ਹਾਲੇ ਤੱਕ ਬਚਾਅ ਰੱਖਣ ਦੀ ਲੋੜ ਹੈ ਤੇ ਬੱਚਿਆਂ ਨੂੰ ਖਾਸ ਤੌਰ ਤੇ ਬਚਾਉਣਾ ਜ਼ਰੂਰੀ ਹੈ ਜ਼ੁਕਾਮ ਖਾਂਸੀ ਤੇ ਠੰਡ ਦੇ ਤੋਂ ਬਚਾਅ ਕੋ ਕਰਨ ਲਈ ਜਦੋਂ ਵੀ ਟ੍ਰੈਵਲ ਕਰਨਾ ਹੈ ਉਸ ਸਮੇਂ ਮੂੰਹ ਤੇ ਕਪੜਾ ਟੱਕ ਕੇ ਨੱਕ ਮੂੰਹ ਮਫਲਰ ਦੇ ਨਾਲ ਕਿਸੇ ਤਰੀਕੇ ਨਾਲ ਬਚਾਅ ਕਰਨ ਦੀ ਲੋੜ ਹੈ ਖਾਸ ਕਰਕੇ ਨਿਊ ਬੋਨ ਬੇਬੀ ਵਾਦੇ ਕੀ ਮੈਸੇਜ ਦੋਗੇ ਹਾਂ ਜਰੂਰ ਜਰੂਰ ਜੀ ਜਿਹੜੇ ਬੱਚੇ ਛੋਟੇ ਆ ਉਹਨਾਂ ਦਾ ਸੀਐਸ ਇੱਥੇ ਵੀ ਧਿਆਨ ਰੱਖ ਰਹੇ ਹਾਂ ਹਸਪੀਟਲ ਦੇ ਵਿੱਚ ਵੀ ਜਿਹੜੇ ਬੱਚੇ ਪੈਦਾਈ ਨਵੇਂ ਹੋ ਰਹੀ ਹੈ ਉਹਨਾਂ ਚ ਖਾਸ ਤੌਰ ਤੇ ਇਸ ਚੀਜ਼ ਦਾ ਮਾਮਾ ਨੂੰ ਉਹਨਾਂ ਨੂੰ ਗਾਈਡ ਵੀ ਕਰ ਰਹੇ ਹਾਂ ਜਿਹੜੀ ਨਵੀਆਂ ਮਾਮਾ ਬੱਚਾ ਡਿਲੀਵਰੀ ਜਿਨ੍ਹਾਂ ਨੂੰ ਹੋ ਰਹੀ ਹੈ ਤੇ ਉਹਨਾਂ ਨੇ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੀ ਜਿਹੜੀ ਕਪੈਸਿਟੀ ਬਹੁਤ ਘੱਟ ਹੁੰਦੀ ਹੈ ਕਿ ਜੇਕਰ ਹੀਟ ਲਾਸ ਹੋਏਗਾ Yeah.